ਸਤਿ ਸ਼੍ਰੀ ਅਕਾਲ ਬਾਈ ਜੀ, Karan Dairy Farm ਤੇ ਬਹੁਤ ਬਹੁਤ welcome ਆ ਵੀਰ ਜੀ ਸਾਰੇ ਭੈਣ ਭਰਾਵਾਂ ਦਾ। ਅੱਜ ਪਹੁੰਚੇ ਆ ਸ਼ਹਿਰ ਫਤਿਹਗੜ੍ਹ ਚੂੜੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਵੀ ਫਤਿਹਗੜ੍ਹ ਚੂੜੀਆਂ। ਅੱਜ ਤੁਹਾਨੂੰ ਦੋ ਨਗੀਨੇ ਦਿਖਾਉਣੇ ਟੋਪ ਦੇ ਬੁਲਬੁਲ ਦੇ ਬੱਚੇ, ਪਹਿਲਣਾਂ ਦੋਂਦੀਆਂ ਚੌਗੀਆਂ ਵੱਛੀਆਂ। ਦੇਖੋ ਵੀਰ ਜੀ, ਥੱਲੇ ਕੀ ਰੰਗ ਭਾਗ ਲੱਗੇ ਕਰਮਾਂ ਵਾਲੀਆਂ ਨੂੰ, ਐ ਵਧੀਆ। ਬਾਕੀ ਲੈਨੇ ਵੀਰ ਕੋਲੋਂ ਸਾਰੀ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਹਾਂਜੀ, ਵਧੀਆ ਵਧੀਆ, ਠੀਕ ਠਾਕ ਜੀ।
ਹੋਰ ਸੁਣਾਓ?
ਬਸ ਵਧੀਆ ਵੀਰ ਜੀ, ਵਧੀਆ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸਰਬਜੀਤ ਸਿੰਘ ਜੀ।
ਹਾਂਜੀ।
ਪਿੰਡ ਫਤਿਹਗੜ੍ਹ ਚੂੜੀਆਂ।
ਠੀਕ ਆ ਜੀ।
ਤਹਿਸੀਲ ਵੀ ਫਤਿਹਗੜ੍ਹ ਹੀ ਆ। ਹਾਂਜੀ। ਤੇ ਗੁਰਦਾਸਪੁਰ ਡਿਸਟ੍ਰਿਕਟ।
ਠੀਕ ਜੀ।
ਹਾਂਜੀ।
ਅੱਜ ਆਪਣੇ ਕੋਲ ਦੋ ਫਿਰ?
ਹਾਂਜੀ, ਦੋ ਵੈੜਾਂ।
ਨਗੀਨੇ ਹੈ?
ਹਾਂਜੀ, ਹਾਂਜੀ।
ਬੁਲਬੁਲ ਦੇ ਬੱਚੇ ਹੀ ਆ।
ਬੁਲਬੁਲ ਦੇ ਬੱਚੇ ਹੀ ਆ, ਤੇ ਮਗਰ ਵੀ ਬੱਚੇ ਹੀ ਆ ਬੁਲਬੁਲ ਦੇ ਹੀ।
ਮਗਰ ਵੱਛੀਆਂ?
ਹਾਂ, ਵੱਛੀਆਂ ਲਿਆ ਵੀ।
ਚਲੋ ਕੋਈ ਨਹੀਂ, ਵੱਛੀਆਂ ਬਾਅਦ ਵਿੱਚ।
ਹਾਂ, ਬਾਅਦ ਚ।
ਇਹ ਵੀਰ ਜੀ ਸੂਈ ਜੇ?
ਇਹ ਵੀ ਸੂਈ ਜੇ।
ਕਿੰਨੇ ਦਿਨਾਂ ਦੀ?
ਇਹ ਹੋ ਗਈ ਕੋਈ 7-8 ਦਿਨਾਂ ਦੀ ਸੂਈ।
ਅੱਛਾ, 7-8 ਦਿਨਾਂ ਦੀ ਸੂਈ।
ਕੋਈ 13, 14 ਕਿਲੋ, 14 ਕਿਲੋ ਦੁੱਧ ਵੀ ਹੈਗਾ ਜੀ।
ਚਲੋ ਜੀ। ਹਾਂ, ਬਾਕੀ ਵੀਰ ਜੀ ਖੋਲ੍ਹ ਕੇ ਤੋਰ ਦਿਓ।
ਲਓ ਜੀ।
ਬਾਕੀ ਵੀਰ ਜੀ ਫੇਸ ਕੁਆਲਿਟੀ ਦੀ ਗੱਲ ਕਰੀਏ, ਬਰੀਡ ਬਰੂਡ ਫੁੱਲ ਆ ਵੈੜਾਂ ਦੀ।
ਬਿਲਕੁਲ ਜੀ, ਬਿਲਕੁਲ।
ਨਾਲੇ ਵੱਡੀ ਆ ਫੁੱਲ। ਦੇਖੋ ਅਡਰ ਕੁਆਲਿਟੀ ਕਿੱਡੀ ਪਿਆਰੀ ਆ।
ਵੱਛੀ ਉਹ ਪਰਲੀ।
ਅੱਛਾ ਜੀ, ਐਰ ਸ਼ਹਿਰ। ਲੈ ਵੀ ਵੀਰ ਜੀ, ਵੱਛੀ ਪਰ ਬੜੀ ਪਿਆਰੀ, ਦੋਵਾਂ ਦੀਆਂ ਬੜੀਆਂ ਪਿਆਰੀਆਂ ਵੱਛੀਆਂ।
ਉਹਦੇ ਮਗਰ ਵੀ ਵੱਛੀ ਆ।
ਨਗੀਨੇ ਹੀ ਆ ਤੇ।
ਹਾਂਜੀ, ਹਾਂਜੀ।
ਆਜੋ, ਲੈ ਆਓ ਵੀਰੇ। ਵੇਖੋ ਵੀਰੇ, ਵੱਡੀ ਵੈੜ ਆ ਫੁੱਲ, ਬਾਕੀ ਕਰਮਾਂ ਵਾਲੀ ਦੁੱਧ ਚੰਗਾ ਚਵਾਈ ਜਾਊਗੀ।
ਦੁੱਧ ਚੰਗਾ ਭਰ ਦੂਗੀ।
ਸਹੀ ਗੱਲ ਆ ਵੀਰੇ, ਥਣ ਥੁਣ ਬਹੁਤ ਪਿਆਰਾ ਲੱਗਾ।
ਬਾਕੀ ਸੇਵਾ ਦੀ ਆ।
ਹਾਂਜੀ, ਹਾਂਜੀ, ਸਹੀ ਗੱਲ ਜੀ ਵੀਰੇ।
ਜਿੰਨੀ ਕੋਈ ਸੇਵਾ ਕਰੂਗਾ ਨਾ ਵੀ ਓਨਾ ਹੀ ਪਾਊਗਾ।
ਇਹ ਵੀਰ ਜੀ ਗਾਵਾਂ ਵੇਖੋ, ਚਲੋ ਹਨਾ, ਜਿੱਦਾਂ ਵੀ ਇਹਨਾਂ ਨੂੰ ਪਾਈ ਜਾਓ ਤੇ ਚੋਈ ਜਾਓ।
ਬਸ ਚੋਈ ਜਾਓ ਜੀ।
ਇਹ ਜਿੰਨੀ ਸੇਵਾ ਹੋਏ ਓਨਾ ਇਹ ਕਰਮਾਂ ਵਾਲੀਆਂ ਮਤਲਬ ਕਿ ਵੱਧਦੀਆਂ ਹੀ ਆ ਇਹ।
ਹਾਂਜੀ।
ਫਿਰ ਵੀਰ ਜੀ ਇਹਦੇ ਰੇਟ ਦੀ ਗੱਲ ਕਰੀਏ ਤੇ?
ਰੇਟ ਜਿੰਨਾ ਆਂਹਦੇ ਓਨਾ ਕਰ ਲੈਂਦੇ ਆ, ਲੋਕੀ ਬੜਾ ਕਰਦੇ ਜੇ।
ਇਹ ਤੇ ਗੱਲ ਹੈਗੀ ਜੇ। ਹਾਂਜੀ। ਵੱਡੀਆਂ ਵੈੜਾਂ। ਚਲੋ ਆਪਾਂ ਪਰ ਲੋਕਾਂ ਨਾਲ ਨਹੀਂ, ਜਾਇਜ਼ ਜਾਇਜ਼ ਆਪਾਂ ਕਰਨਾ।
70,000 ਦੀ ਦੇ ਦਈਏ?
ਕਰ ਦਈਏ ਮਾਣ।
ਦੋ ਛੱਡ ਦਈਏ?
ਨਹੀਂ, ਹੋਰ ਕਸਰ ਕਾ ਹੈ?
65,000 ਦੀ ਦੇ ਦਈਏ।
65,000 ਦੀ?
ਹਾਂ।
ਤਿੰਨ ਹੀ ਛੱਡ ਦਈਏ?
ਮੈਂ ਤੇ ਜਾਇਜ਼ ਹੀ ਪਾਇਆ ਸੀ।
ਹੈਂ? ਚਲੋ ਜ਼ਿਆਦਾ ਨਹੀਂ, ਤਿੰਨ ਹੀ ਛੱਡ।
ਚਲੋ ਕੋਈ ਗੱਲ ਨਹੀਂ, ਪਹਿਲੀ ਵਾਰ ਲੱਗੇ ਤੁਸੀਂ ਬਣਾਉਣ, ਅਸੀਂ ਬਣਾਏ ਲੱਗੇ ਪਹਿਲੀ ਵਾਰ ਹੀ।
ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ।
ਤੇ 62,000 ਦੀ ਦੇ ਦਾਂਗੇ।
62,000 ਦੀ ਵੀਰ ਜੀ, ਵੱਡੀ ਵੱਛੀ ਫੁੱਲ। ਥਣ ਥੁਣ ਬਹੁਤ ਵਧੀਆ ਲੱਗਾ। ਬਾਕੀ ਵੀਰ ਜੀ ਛੋਟ ਛਾਟ ਕਰ ਦਿਓ ਕੋਈ ਵੀਰ।
ਛੋਟ ਕਰ ਦਾਂਗੇ, ਮਾਣ ਕਰਾਂਗੇ ਜੀ ਫੁੱਲ।
ਠੀਕ ਆ ਵੀਰੇ, ਠੀਕ ਆ। ਪਰ ਵੱਛੀ ਵੀਰ ਜੀ ਨਗੀਨਾ ਹੀ ਆ।
ਹਾਂਜੀ, ਹਾਂਜੀ।
ਵੇਖੋ ਫੇਸ ਕੁਆਲਿਟੀ, ਬੋਦੀ ਵਾਲੀ ਵੈੜ ਆ। ਇਹੋ ਜਿਹੇ ਵੀਰ ਜੀ ਨਗੀਨੇ ਘਰ ਘਰ ਨਹੀਂ ਤੇ ਆਉਂਦੇ। ਗਾੜੀ ਆ ਗਈ ਵੀਰ ਜੀ।
ਪਹਿਲਣ ਵੱਛੀ ਚੌਗੀ ਜੇ।
ਅੱਛਾ, ਪਹਿਲਣ ਚੌਗੀ।
ਪਹਿਲਣ ਚੌਗੀ ਵੱਛੀ।
ਥੱਲਿਓਂ ਵੇਖੋ ਕੀ ਰੰਗ ਭਾਗ ਲੱਗੇ ਕਰਮਾਂ ਵਾਲੀ ਨੂੰ।
ਵੇਖੋ।
ਇਹ ਵੀ ਵੀਰ ਜੀ ਸੂਈ ਆ ਨਾ?
ਸੂਈ ਜੇ, ਦੋ ਦਿਨਾਂ ਦੀ ਏ।
ਅੱਛਾ, ਦੋਵਾਂ ਦਿਨਾਂ ਦੀ ਸੂਈ ਹੈ।
ਹਾਂ।
ਠੀਕ ਆ ਜੀ।
ਕਾਲੀ ਵੱਛੀ ਮਗਰ।
ਹਾਂਜੀ, ਪਰ ਵੀਰ ਜੀ ਇਹ ਤੇ ਬਰੀਡ ਬਰੂਡ ਫੁੱਲ ਆ, ਬੋਦੀ ਵਾਲੀ ਵੈੜ ਆ।
ਹਾਂਜੀ।
ਡੱਬੀ, ਬਾਕੀ ਖੋਲ੍ਹ ਕੇ ਤੋਰ ਦੇ ਵੀ।
ਖੋਲ੍ਹ ਲਓ।
ਦੁੱਧ ਇਹ ਵੀ ਕਰਮਾਂ ਵਾਲੀ ਚੰਗਾ ਭਰਾ ਜੂ।
ਇਹ ਵੀ ਚੰਗਾ ਭਰੂਗੀ ਜੀ। ਦੁੱਧ 14-15 ਕਿਲੋ ਇਹ ਵੀ ਆ।
ਸਹੀ ਗੱਲ ਜੀ। ਹਾਂਜੀ, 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 ਹਾਂਜੀ। ਬਾਕੀ ਫੇਰ ਵੀਰ ਜੀ ਗੱਲ ਉੱਥੇ ਆਂਦੀ ਸੇਵਾ ਦੀ।
ਸੇਵਾ ਦੀ।
ਜਿੰਨੀ ਸੇਵਾ ਕਰੋ, ਕੋਈ ਗੱਲ ਨਹੀਂ, ਡਰ ਮਾੜਾ ਜਿਹਾ ਬਣਾ। ਬਾਕੀ ਵੀਰ ਜੀ ਬਰੀਡ ਬਰੂਡ ਫੁੱਲ ਆ, ਵੱਡੀ ਵੈੜ ਆ। ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਦੋ ਡੰਗ ਚੋ, ਤਿੰਨ ਡੰਗ ਚੋ, ਕਿਉਂ ਵੀਰ ਜੀ?
ਹਾਂਜੀ, ਬਿਲਕੁਲ ਜੀ।
ਜਿੰਨੇ ਪੈਸੇ ਖਰਚਣੇ ਜਿੱਦਾਂ ਮਰਜ਼ੀ ਕਰੇ।
ਤਸੱਲੀ ਕਰੋ, ਤਸੱਲੀ।
ਆਪਣੀ ਤਸੱਲੀ ਕਰੇ ਬੰਦਾ। ਲੈ ਜਾਓ ਵੀਰ ਜੀ, ਤੋਰ ਦਿਓ।
ਆ ਜਾ।
ਬਾਕੀ ਦੋਵੇਂ ਵਹਿੜਾਂ ਦੋਵਾਂ ਮਗਰ ਹੀ ਵੱਛੀਆਂ।
ਵੱਛੀਆਂ ਦੋ ਮਗਰ ਹੀ ਆ।
ਵੇਖੋ ਵੀਰ ਜੀ, ਫੇਰ ਦਿਖਾ ਦਿੰਦੇ। ਅੱਛਾ, ਕਾਲੀ ਇਹਦੀ। ਇਹਦੇ ਵੀਰ ਜੀ ਵੱਛੀਆਂ ਦਾ ਹੀ ਮੁੱਲ ਬੜਾ ਆਣਾ। ਇਹਦੇ ਵੱਛੀਆਂ ਹੀ ਜੀ ਕਰਨ ਡਿਆ ਤੇ ਵੇਖੀ ਜਾਈਏ।
ਵੇਖੋ। ਥਣ ਵੇਖੋ ਕਰਮਾਂ ਵਾਲੀ ਲੱਗਾ।
ਸਹੀ ਗੱਲ, ਪਹਿਲਾਂ ਨੂੰ ਨਹੀਂ ਤੇ ਥਣ ਬੜਾ ਹੀ ਮੁਸ਼ਕਲ ਲੱਗਦਾ ਇਦਾਂ ਦਾ। ਹਾਂ, ਵੱਡੀ ਵਹਿੜ ਆ ਵੇਖੋ, ਦੁੱਧ ਦਾ ਤੇ ਚੰਗਾ ਭਰਾ ਜੂ ਕਰਮਾਂ ਵਾਲੀ। ਬਾਕੀ ਸਿੱਧੀ ਸੁੱਧੀ ਫੁੱਲ ਆ, ਕਾਨੇ ਵਰਗੀ। ਵੀਰ ਜੀ, ਫਿਰ ਇਹਦਾ ਰੇਟ?
ਇਹਦਾ ਵੇਖ ਲਓ, ਉਮਰ ਬੜੀ ਜੇ।
ਆਹੋ, ਇਹ ਤੇ ਗੱਲ ਹੈਗੀ ਯਾਰ, ਇਹ ਬੱਚਾ ਹੀ ਆ।
ਬੱਚਾ ਹੀ ਆ।
ਹਜੇ ਤੇ ਦੋ ਤਿੰਨ ਸੂਏ ਨੇ ਦੰਦਾਂ ਹੀ ਦੇਣੇ ਕਰਮਾਂ।
ਦੰਦਾਂ ਹੀ ਦੇਣੇ ਨੇ।
ਹਾਂਜੀ, ਚਲੋ ਆਪਾਂ
ਇਹਦਾ ਵੀ 70,000 ਦੀ ਮੈਂ ਦੇਣਾ।
ਚਲੋ ਵੇਖ ਲਓ। ਹੈ ਤੇ ਚਲੋ ਪੱਖ ਤੇ ਰੱਖਦੀ ਵੀਰ ਜੀ 70।
ਪੱਖ ਰੱਖਦੀ ਤੂੰ।
ਹਾਂਜੀ, ਹਾਂਜੀ, ਰੱਖਦੀ ਵੀਰ ਜੀ। ਪੱਕੀ ਜਿਹੜੀ ਚੀਜ਼ ਸੋਨਾ ਵਾ, ਉਹ ਦੇ ਹੀ ਪੈਣਾ।
ਇਹ ਵੀ 65,000 ਦੀ ਦੇ ਦੇ।
65,000 ਦੀ? ਛੱਡ ਦਈਏ ਤੇ।
ਬਰਾਬਰੀ ਦੇ ਦਿੰਦੇ ਆ।
ਬਰਾਬਰ ਹੀ?
ਬਰਾਬਰ ਹੀ।
ਲਓ ਜੀ, 62,000 ਦੀ, 62,000 ਦੀ ਪਹਿਲਣ ਤੇ ਇਹ ਵੀ ਕਰਮਾਂ ਵਾਲੀ 62,000 ਦੀ। ਦੋਵੇਂ ਵੱਡੀਆਂ।
ਫੁੱਲ ਕਰਾਂਗੇ ਦੋਵਾਂ ਦਾ।
ਚਲੋ ਠੀਕ ਹੈ, ਬਾਕੀ ਕੋਈ ਵੀਰ ਭਰਾ ਏ ਮਾਣ ਤਾਨ ਫੁੱਲ ਕਰੇ।
ਫੁੱਲ ਕਰਾਂਗੇ ਤੇ।
ਠੀਕ ਹੈ ਵੀਰ ਜੀ, ਠੀਕ ਹੈ। ਬਾਕੀ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਿਓ ਵੀਰ ਜੀ।
ਐਡਰੈਸ ਫਤਿਹਗੜ੍ਹ ਚੂੜੀਆਂ ਜੀ।
ਹਾਂਜੀ।
ਤੇ ਦੂਜਾ ਗੁਰਦਾਸਪੁਰ।
ਹਾਂਜੀ, ਡਿਸਟ੍ਰਿਕਟ ਗੁਰਦਾਸਪੁਰ।
ਤੇ ਹੈਗਾ ਮੋਬਾਈਲ ਨੰਬਰ 95018, ਹਾਂਜੀ, ਤੇ 10984।
ਠੀਕ ਹੈ ਵੀਰੇ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।